ਇੱਕ ਰਿਪੋਰਟ, ਪੰਜਾਬੀ ਯੂਨੀਵਰਸਿਟੀ ਦਾ ਹਾਲ ਦੇ ਵਿੱਚ ਕੀਤਾ ਗਿਆ ਅਧਿਐਨ, ਉਹਦਾ ਖੁਲਾਸਾ ਤੁਹਾਡੇ ਮੈਂ ਸਨਮੁਖ ਕਰ ਜਾਵਾਂ ਜਾਂਦਾ ਜਾਂਦਾ। ਜੋ ਪੰਜਾਬ ਯੂਨੀਵਰਸਿਟੀ ਨੇ ਰਿਸਰਚ ਕੀਤੀ ਆ, ਉਹਦੇ ਵਿੱਚ ਜੋ ਉਹਨਾਂ ਨੇ ਸਿੱਟਾ ਕੱਢਿਆ ਕਿ ਜੰਕ ਫੂਡ, ਹੁਣ ਇਹ ਦੱਸਣ ਦੀ ਜ਼ਰੂਰਤ ਨਹੀਂ, ਮੈਂ ਇਹਦੇ ਤੇ ਬਹੁਤ ਵੀਡੀਓ ਬਣਾਉਣਾ, ਨਿੱਜੀ ਤੌਰ ਤੇ ਮੇਰਾ ਯਤਨ ਰਹਿੰਦਾ, ਕਿਉਂਕਿ ਮੈਂ ਖੁਦ ਕਹਿ ਲਓ ਕਿ ਖੁਰਾਕ ਦੀ ਚੋਣ ਦੇ ਮਾਮਲੇ 'ਚ ਬਹੁਤ ਬਈ ਸੰਭਲ ਕੇ ਚੱਲਣ ਵਾਲਾ ਵਿਅਕਤੀ ਹਾਂ ਸ਼ੁਰੂ ਤੋਂ ਹੀ। ਤੇ ਇਸ ਤੋਂ ਇਲਾਵਾ ਬੱਚਿਆਂ ਦੀ ਵੀ ਚਿੰਤਾ ਰਹਿੰਦੀ ਆ। ਸਾਡਾ ਆਪਣਾ ਹੀ ਘਰ ਦਾ ਇੱਕ ਨਿਆਣਾ ਤੁਸੀਂ ਦੇਖ ਲਓ ਕਿ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਥਰਡ ਸਟੇਜ ਦਾ ਫੈਟੀ ਲੀਵਰ ਨਿਕਲਿਆ ਉਸਨੂੰ, ਉਹ ਬਹੁਤ ਖਾਂਦਾ ਸੀਗਾ। ਤਾਂ ਮਤਲਬ ਕਿ ਇਸ ਤਰ੍ਹਾਂ ਕੁਝ ਚੀਜ਼ਾਂ ਹੁੰਦੀਆਂ ਜੋ ਆਪਾਂ ਘਰੇ ਵੀ ਫੇਸ ਕਰਦੇ ਹਾਂ, ਸਫਰ ਹੁੰਦੇ ਹਾਂ ਉਹਨਾਂ ਦੇ ਨਾਲ, ਤੇ ਕੁਝ ਆਪਾਂ ਚੀਜ਼ਾਂ ਬਾਹਰੋਂ ਦੇਖਦੇ ਹਾਂ। ਸੋ ਇਸ ਕਰਕੇ ਤਸੱਲੀ ਹੁੰਦੀ ਹੈ ਕਿ ਚਲੋ ਇਹਨਾਂ ਵਾਸਤੇ ਆਪਾਂ ਕੁਝ ਅਵੇਅਰਨੈਸ, ਕੁਝ ਜਾਗਰੂਕਤਾ ਲਈ ਕਰਦੇ ਤੁਰੇ ਜਾਈਏ। ਤਾਂ ਜੰਕ ਫੂਡ ਜਾਂ ਉਹ ਜਿਹੜਾ ਡੱਬੇ ਵਾਲਾ ਫੂਡ ਹੁੰਦਾ ਹੈ, ਫਲਾਂ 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 ਜੀ, ਚੱਕੋ ਬਸ ਨਾਲ ਦੀ ਨਾਲ ਖਾ ਲਓ ਬਈ, ਇਹਨਾਂ ਦੇ ਨਾਲ ਔਰ ਖਾਸ ਤੌਰ ਤੇ ਇਹਨੂੰ ਅਲਕੋਹਲ, ਅਲਕੋਹਲ ਇੱਕ ਬਹਿਸ ਦਾ ਵਿਸ਼ਾ ਹੈ, ਕੁਝ ਲੋਕ ਸੀਮਤ ਮਾਤਰਾ ਦੇ ਵਿੱਚ ਇਹਦੀ ਵਕਾਲਤ ਵੀ ਕਰਦੇ ਆ, ਪਰ ਐਲਕੋਹਲਿਕ ਕਹਿ ਸਕਦੇ ਹਾਂ ਆਪਾਂ ਕਿ ਇਹ ਚੀਜ਼ਾਂ ਜਿਹੜੀਆਂ ਇਹ ਤਿੰਨਾਂ ਨੂੰ ਖਾਸ ਤੌਰ ਤੇ ਉਹਨਾਂ ਨੇ ਕਹਿ ਲਓ ਕਿ ਨਿਸ਼ਾਨਦੇਹੀ ਕਰਕੇ ਵਿੱਚ ਦਰਜ ਕੀਤਾ ਹੈ ਕਿ ਇਹਦੇ ਨਾਲ ਬਾਂਝਪਣ ਦਾ ਜਿਹੜਾ ਔਰਤਾਂ ਦੇ ਵਿੱਚ ਬਾਂਝਪਨ ਹੁੰਦਾ ਹੈ ਕਿ ਔਲਾਦ ਪੈਦਾ ਕਰਨ ਦੀ ਸਮਰੱਥਾ ਪ੍ਰਭਾਵਿਤ ਹੋ ਜਾਂਦੀ ਹੈ, ਕਿ ਇਹਦਾ ਖਤਰਾ ਬਹੁਤ ਹੱਦ ਤੱਕ ਵੱਧ ਰਿਹਾ ਹੈ। ਹਾਲਾਂਕਿ ਉਹਨਾਂ ਨੇ ਬਹੁਤ ਬਰੀਕੀ ਦੇ ਨਾਲ ਦਿੱਤੇ ਹੋਏ ਆ, ਡਾਟਾ ਦਿੱਤਾ ਹੋਇਆ, ਜਿੱਦਾਂ ਇੱਕ ਕਿਹਾ ਗਿਆ ਕਿ ਸ਼ਾਇਦ ਆਰ ਐਸ ਹੈ, ਫਿਰ ਆਰ ਐਸ ਕੁਛ ਵੇਰੀਐਂਟ ਪੁਰਸ਼ਾਂ ਵਾਸਤੇ ਹੈ, ਕੁਛ ਔਰਤਾਂ ਵਾਸਤੇ, ਮਤਲਬ ਕਿ ਇਸ ਤਰ੍ਹਾਂ ਉਹਨਾਂ ਦੀ ਸਾਇੰਟੀਫਿਕ ਭਾਸ਼ਾ ਦੇ ਵਿੱਚ ਇਹ ਸਭ ਕੁਛ ਹੈ। ਤੇ ਜੰਕ ਫੂਡ ਤੇ ਜਾਂ ਜਿਹੜਾ ਜੀਵਨ ਸ਼ੈਲੀ ਦੇ ਵਿੱਚ ਬਦਲਾਅ ਹੁੰਦਾ ਹੈ, ਉਹਦੇ ਕਰਕੇ ਦੱਸਦੇ ਆ ਕਿ ਭਾਈ ਇਹ ਜਿਵੇਂ ਨੌਂ ਪੁਆਇੰਟ ਚੌਂਤੀ ਪਰਸੈਂਟ ਜੰਕ ਫੂਡ ਅਤੇ ਹੋਰ ਲਾਈਫ ਸਟਾਈਲ ਜਿਹੜਾ ਵਿਗੜਿਆ ਹੁੰਦਾ ਹੈ, ਤੇ ਇਸ ਤੋਂ ਇਲਾਵਾ ਸ਼ਰਾਬ ਦਾ ਜਿਹੜਾ ਸੇਵਨ ਹੈ ਛੇ ਪੁਆਇੰਟ ਬੱਤੀ, ਡੱਬਾ ਬੰਦ ਜਿਹੜਾ ਭੋਜਨ ਹੈ ਦਸ ਪੁਆਇੰਟ ਜ਼ੀਰੋ ਸੱਤ, ਕਿ ਇਹ ਇੰਨੇ ਪਰਸੈਂਟ, ਮਤਲਬ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ, ਦੁਬਾਰਾ ਫਿਰ ਮੈਂ ਰਿਪੀਟ ਕਰ ਦਿੰਦਾ, ਜੰਕ ਫੂਡ ਖਾ ਰਹੇ ਹੋ ਤਾਂ ਨੌਂ ਪੁਆਇੰਟ ਚੌਂਤੀ ਪਰਸੈਂਟ, ਡੱਬਾ ਬੰਦ ਫੂਡ ਖਾ ਰਹੇ ਹੋ ਦਸ ਪੁਆਇੰਟ ਜ਼ੀਰੋ ਸੱਤ, ਤੇ ਸ਼ਰਾਬ ਦਾ ਲਗਾਤਾਰ ਜੇ ਸੇਵਨ ਕੀਤਾ ਜਾ ਰਿਹਾ ਤੇ ਛੇ ਪੁਆਇੰਟ ਬੱਤੀ। ਹਾਲਾਂਕਿ ਤੁਸੀਂ ਇਹ ਚੀਜ਼ ਦੇਖ ਲਓ, ਮੈਂ ਕੋਈ ਸ਼ਰਾਬ ਨੂੰ ਉਹ ਨਹੀਂ ਕਹਿ ਰਿਹਾ, ਤਾਂ ਪਰਸੈਂਟੇਜ ਦੇ ਹਿਸਾਬ ਨਾਲ ਕੀ ਹੈ ਕਿ ਬਾਂਝਪਣ ਦਾ ਖਤਰਾ ਜਿਹੜਾ ਵੱਧ ਜਾਏਗਾ ਤਿੰਨਾਂ ਚੀਜ਼ਾਂ ਦੇ ਨਾਲ। ਪਰ ਆਪਾਂ ਸ਼ਰਾਬ ਨੂੰ ਕਿੰਨੀ ਮਾੜੀ ਗਿਣਦੇ ਹਾਂ, ਤਾਂ ਜੰਕ ਫੂਡ ਔਰ ਜਿਹੜਾ ਡੱਬਾ ਬੰਦ ਫੂਡ ਹੈ ਅਧਿਐਨ ਦੇ ਮੁਤਾਬਕ ਇਹ ਸ਼ਰਾਬ ਤੋਂ ਵੀ ਖਤਰਨਾਕ ਹੈ। ਇਸ ਗੱਲ ਨੂੰ ਸੋਚ ਕੇ ਚੱਲੋ ਕਿ ਅਸੀਂ ਕੀ ਕੁਝ ਖਾ ਰਹੇ ਹਾਂ। ਸੋ ਤੁਹਾਡੀ ਸਿਹਤ ਦੀ ਚਿੰਤਾ ਰਹਿੰਦੀ ਹੈ, ਕਿਉਂਕਿ ਜਹਾਨ ਹੀ ਜਹਾਨ ਹੈ, ਤੁਹਾਨੂੰ ਪਤਾ ਹੀ ਹੈ। ਬਾਕੀ ਦੇ ਕੰਮ ਬਾਅਦ ਦੇ ਵਿੱਚ, ਪਹਿਲਾਂ ਸਿਹਤ ਜ਼ਰੂਰੀ ਹੈ। ਤੁਹਾਡੀ ਸਿਹਤ ਠੀਕ ਹੋਏਗੀ, ਸਾਡੀ ਸਿਹਤ ਠੀਕ ਹੋਣੀ ਹੈ, ਤੁਹਾਡੇ ਨਾਲ ਹੀ ਆ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਖਿਆਲ ਰੱਖੋ।